ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਏ ਹੋਏ ਹਾਂ ਬਿਆਨੋ ਸਾਈਡ। ਇੱਥੇ ਤੁਹਾਨੂੰ ਦੱਸਦੇ ਘਰ ਬਹੁਤ ਸਸਤੇ ਆ, ਜਿਵੇਂ ਰੋਮਾ ਸਾਈਡ ਤਾਂ ਬਹੁਤ ਮਹਿੰਗੇ ਆ। ਇੱਥੇ ਘਰਾਂ ਦਾ ਰੇਟ ਪੰਜਾਹ ਹਜ਼ਾਰ, ਵੀਹ ਹਜ਼ਾਰ ਤੱਕ ਵਾ। ਏਰੀਆ ਬਹੁਤ ਸੋਹਣਾ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਨਹੀਂ ਬਹੀਆਂ ਗਲੀਆਂ ਜਿਹੀਆਂ ਹੁੰਦੀਆਂ, ਉਸ ਹਿਸਾਬ ਨਾਲ ਵਾ। ਦੇਖੋ, ਇੱਧਰ ਨੂੰ ਵੀ ਪੌੜੀਆਂ ਜਾਂਦੀਆਂ। ਇੱਧਰ ਆ ਸਾਡੀ ਸਾਰੇ ਚੱਲੇ ਆ ਮਰਕਾਤ ਘੁੰਮਣ ਲਈ ਮਾਰਕੀਟ। ਇੱਧਰ ਦੇਖੋ, ਜਿਵੇਂ ਆਪਣੇ ਪੁਰਾਣੇ ਜ਼ਮਾਨੇ ਦੇ ਵਿੱਚ ਬੀਹਾਂ ਗਲੀਆਂ ਜਿਹੀਆਂ ਹੁੰਦੀਆਂ ਸੀ ਨਾ, ਉਦਾਂ ਹੀ ਆ। ਇੱਧਰ ਨੂੰ ਵੀ ਉੱਪਰ ਨੂੰ ਚੜ੍ਹਾਈ ਆ, ਚੜ੍ਹਦੇ ਆ ਇੱਧਰ ਵੀ। ਰੋਮਾ ਸਾਈਡ ਤਾਂ ਲੱਖ ਤੋਂ ਘੱਟ ਹੈ ਹੀ ਨਹੀਂ ਘਰ, ਲੱਖ ਤੋਂ ਸ਼ੁਰੂ ਹੁੰਦੇ ਆ, ਯਾਨੀ ਕਿ ਦੋ ਲੱਖ, ਢਾਈ ਲੱਖ, ਲੱਖ ਦਾ ਇੰਡੀਆ ਦਾ ਇੱਕ ਕਰੋੜ ਰੁਪਈਆ ਬਣ ਜਾਂਦਾ ਏ। ਇੱਥੇ ਅਸੀਂ ਦੇਖਿਆ ਲਿਖਿਆ ਵੀ ਹੋਇਆ ਵਾ, ਪੰਜਾਹ ਹਜ਼ਾਰ, ਵੀਹ ਹਜ਼ਾਰ ਤੱਕ ਘਰ ਵਾ। ਕਾਫੀ ਘਰ ਸਾਰੇ ਵਿਕਾਊ ਹੀ ਨੇ ਇੱਥੇ। ਆਹ ਦੇਖੋ, ਇਹ ਵੀ ਘਰ ਵਿਕਾਊ ਆ, ਇਹ ਵੀ ਵਿਕਣ ਤੇ ਲਾਇਆ ਹੋਇਆ ਵਾ ਘਰ। ਸੋਹਣਾ ਬਹੁਤ ਆ ਏਰੀਆ, ਇੱਦਾਂ ਨਹੀਂ ਹੈਗਾ ਸੋਹਣਾ ਨਹੀਂ ਹੈਗਾ। ਕਾਫੀ ਲੋਕ ਰਹਿੰਦੇ ਵੀ ਇੱਧਰ, ਸਾਰੇ ਗੱਡੀਆਂ ਖੜੀਆਂ ਵਾ। ਦੇਖੋ ਘਰਾਂ ਦੇ ਗੇਟ ਕਿੰਨੇ ਪੁਰਾਣੇ ਆ, ਬਹੁਤ ਪੁਰਾਣੇ ਪੁਰਾਣੇ ਗੇਟ ਵਾ। ਇੱਧਰ ਵੀ ਆਹ ਘਰ ਵੀ ਬਿਲਕੁਲ ਖਾਲੀ ਪਿਆ ਵਾ, ਲੋਕ ਲੱਗਿਆ ਹੋਇਆ ਵਾ, ਇਹਦੀ ਰਿਪੇਅਰ ਹੋਣ ਵਾਲੀ ਆ। ਬਹੁਤ ਜ਼ਿਆਦਾ ਘਰ ਖਾਲੀ ਪਏ ਆ ਇੱਥੇ, ਕਿਉਂਕਿ ਲੋਕ ਕਈ ਵਾਰ ਜਿੱਥੇ ਸਹੂਲਤਾਂ ਘੱਟ ਹੁੰਦੀਆਂ ਫਿਰ ਛੱਡ ਕੇ ਚਲੇ ਜਾਂਦੇ ਘਰ। ਜ਼ਿਆਦਾਤਰ ਸਾਰਾ ਵਿਕਾਊ ਆ ਇੱਥੇ, ਕੋਈ ਕੋਈ ਘਰ ਦੇ ਵਿੱਚ ਰਹਿੰਦਾ ਏ। ਆਹ ਵਾਲਾ ਘਰ ਵੀ ਵਿਕਾਊ ਆ। ਸਸਤੇ ਬਹੁਤ ਵਾ ਸਾਰੇ ਘਰ। ਦਿਖਾਉਂਦੀ ਤੁਹਾਨੂੰ ਕਿੱਦਾਂ ਦੀਆਂ ਬਿਲਡਿੰਗਾਂ ਸਾਰੀਆਂ। ਘਰਾਂ ਦੇ ਨਾਲ ਨਾਲ ਬਿਲਕੁਲ ਘਰ ਵਾ ਸਾਰੇ।